ਨਾ ਕੋਈ ਹੋਣਾ ਹੈ। ਔਰ ਕਹਿ ਦਿੱਤਾ, ਹਿੰਦ ਮੈਂ एक ही तीर्थ है यात्रा के लिए, जहां बाप ने कटवाए बच्चे खुदा के लिए। ਚਮਕੌਰ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਆਰੀਆ ਸਮਾਜੀ ਲਾਲਾ ਦੌਲਤ ਰਾਏ, ਉਹ ਕੀ ਲਿਖਦੇ ਨੇ? ਕਹਿੰਦੇ ਦੁਨੀਆ ਤੇ ਰਾਮ ਆਏ, ਕ੍ਰਿਸ਼ਨ ਆਏ, ਮੁਬਾਰਕਬਾਦ, ਜਰ ਜੋਰੂ ਜ਼ਮੀਨ ਦੀਆਂ ਲੜਾਈਆਂ ਲੜੀਆਂ ਗਈਆਂ ਨੇ। ਲੜਾਈ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਲੜੀ, ਉਹਨਾਂ ਦੇ ਕੋਲੇ ਫੌਜਾਂ ਸਨ, ਰਾਜ ਭਾਗ ਸਨ, ਪਰ ਇੱਥੇ ਅਸਾਵੀਂ ਜੰਗ ਚਮਕੌਰ ਸਾਕਾ ਸਰਹਿੰਦ ਦੀ ਲੜੀ ਜਾਂਦੀ ਹੈ। ਭੁੱਖੇ ਭਾਣੇ ਚਾਲੀ ਸਿੱਖਾਂ ਦੇ ਨਾਲ ਦਸ ਲੱਖ ਦੇ ਨਾਲ ਟੱਕਰ ਲਈ ਜਾਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤੇਰੇ ਵਰਗਾ ਕੋਈ ਗੁਰੂ, ਤੇਰੇ ਵਰਗਾ ਕਵੀ, ਤੇਰੇ ਵਰਗਾ ਯੋਧਾ, ਤੇਰੇ ਵਰਗਾ ਕੋਈ ਰਣਨੀਤਿਕ, ਤੇਰੇ ਵਰਗਾ ਆਗੂ ਮੈਂ ਅੱਜ ਤੱਕ ਦੁਨੀਆ ਤੇ ਕੋਈ ਨਹੀਂ ਵੇਖਿਆ। ਜੇ ਕੋਈ ਵਿਸ਼ਵ ਗੁਰੂ ਬਣ ਸਕਦਾ ਹੈ, ਉਹ ਪੁੱਤਰਾਂ ਦਾ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੋ ਸਕਦਾ ਹੈ। ਇਹ ਦੂਜੇ ਦੇ ਕਿਸੇ ਦੇ ਵੱਸ ਦੀ ਗੱਲ ਨਹੀਂ। ਵਿਸ਼ਵ ਗੁਰੂ ਬਣਨ ਦੇ ਸੁਪਨੇ ਬਹੁਤ ਲੋਕ ਲੈਂਦੇ ਨੇ, ਪਰ ਉੱਥੇ ਚਾਂਦਨੀ ਚੌਂਕ 'ਚ ਸ਼ਹੀਦੇ ਜਾਮ ਪੀਣੇ ਪੈਂਦੇ। ਵਿਸ਼ਵ ਗੁਰੂ ਦੂਜਿਆਂ ਦੇ ਧਰਮ ਬਚਾਉਣ ਲਈ ਆਪਣੇ ਸੀਸ ਦਿੰਦੇ ਨੇ, ਉਹ ਵਿਸ਼ਵ ਗੁਰੂ ਨਹੀਂ ਹੋ ਸਕਦੇ ਜਿਹੜੇ ਆਪਣੇ ਧਰਮ ਦਾ ਝੰਡਾ ਚੁੱਕਣ ਲਈ ਦੂਜਿਆਂ ਦੇ ਸਿਰ ਵੱਢ ਕੇ ਆਉਂਦੇ ਹੋਣ। ਵਿਸ਼ਵ ਗੁਰੂ ਧੰਨ ਗੁਰੂ ਨਾਨਕ ਸਾਹਿਬ ਦੀ ਸੋਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਅੱਜ ਸਾਡੇ ਕੋਲ ਹੈ। ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਉ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਜੇ ਕੋਈ ਵਿਸ਼ਵ ਗੁਰੂ ਦੀ ਹਾਮੀ ਭਰ ਸਕਦਾ ਹੈ, ਇਹ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਭਰ ਸਕਦੇ ਨੇ, ਦੂਸਰੇ ਕਿਸੇ ਦੇ ਵੱਸ ਦੀ ਗੱਲ ਨਹੀਂ। ਦੂਜਿਆਂ ਦੇ ਧਰਮ ਬਚਾ ਦੇਣੇ ਔਰ ਦੂਜਿਆਂ ਦੇ ਪੁੱਤਾਂ ਲਈ ਆਪਣੇ ਪੁੱਤ ਕੁਰਬਾਨ ਕਰਨੇ, ਆ ਉਹ ਦਿਨ ਨੇ। ਅਨੰਦਪੁਰ ਸਾਹਿਬ ਛੱਡਿਆ, ਅੱਜ ਡੱਲੇਵਾਲ ਸਾਹਿਬ ਅੱਗੇ ਲੱਗੇ ਨੇ ਔਰ ਅੱਜ ਦੇ ਦਿਨ ਤੁਹਾਡਾ ਗੁਰੂ ਅੱਗੇ ਲੱਗਿਆ ਸੀ। ਅਨੰਦਪੁਰ ਸਾਹਿਬ ਤੋਂ ਬਾਹਰ ਆਉਣ ਵੇਲੇ ਸਭ ਤੋਂ ਅੱਗੇ ਗੁਰੂ, ਸਭ ਤੋਂ ਪਿੱਛੇ ਸਾਹਿਬਜ਼ਾਦੇ ਅਜੀਤ ਸਿੰਘ। ਮਹਾਰਾਜ, ਇਹ ਰਣਨੀਤੀ ਕਿਸ ਤਰ੍ਹਾਂ ਦੀ ਹੈ? ਕਹਿੰਦੇ ਦੁਸ਼ਮਣ ਨੇ ਸਹੁੰ ਖਾ ਕੇ ਭੁੱਲ ਜਾਣਾ ਹੈ, ਉਹਨੇ ਮੁੱਕਰਨਾ ਹੈ, ਜਿਵੇਂ ਅੱਜ ਦੇ ਮੁੱਕਰੇ ਨੇ, ਇਹਨਾਂ ਮੁੱਕਰਨਾ ਹੈ, ਇਹਨਾਂ ਤੇ ਭਰੋਸਾ ਨਹੀਂ, ਇਹਨਾਂ ਹਮਲਾ ਕਰਨਾ ਹੈ। ਤੇ ਉਹਨਾਂ ਦੇ ਹਮਲੇ ਕੀਤੇ ਹੋਏ ਚ ਅੱਗੋਂ ਹਮਲਾ ਹੋਊ ਤੇ ਪਹਿਲਾਂ ਪਿਓ ਸ਼ਹੀਦ ਹੋਊ, ਪਿੱਛੋਂ ਹਮਲਾ ਹੋਇਆ ਤੇ ਪਹਿਲਾਂ ਪੁੱਤਰ ਸ਼ਹੀਦ ਹੋਊ। ਮੈਂ ਪੁੱਤਾਂ ਤੋਂ ਪਿਆਰੇ ਸਿੱਖ ਮਰਵਾਉਣੇ ਨਹੀਂ।
ਇਹੋ ਜਿਹਾ ਆਗੂ, ਇਹੋ ਜਿਹਾ ਯੋਧਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵਰਗੇ, ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ, ਖੁਦਾ ਤੇ ਮਾਣ ਕਰਨ ਵਾਲੇ, ਭਰੋਸਾ ਰੱਖ ਕੇ ਕਿਲਿਆਂ ਤੋਂ ਬਾਹਰ ਸੜਕਾਂ ਤੇ ਆ ਕੇ ਕੱਚੀਆਂ ਹਵੇਲੀਆਂ 'ਚ ਲੜਨ ਵਾਲੇ, ਕੌਣ ਹੋ ਸਕਦਾ ਹੈ ਵਿਸ਼ਵ ਗੁਰੂ? ਤੇ ਜਵਾਬ ਮਿਲੇਗਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਮਾਨਵਤਾ ਦੇ ਗੁਰੂ। ਔਰ ਦੂਸਰੀ ਬੇਨਤੀ, ਧਰਮ ਤੋਂ ਬਾਅਦ ਰਾਜਨੀਤੀ ਦੀ ਗੱਲ ਆ ਗਈ। ਦੁਨੀਆ ਦੇ ਇਤਿਹਾਸ ਪੜ੍ਹੇ ਜਾਣਗੇ ਤੇ ਪੜ੍ਹਾਏ ਜਾਣਗੇ। ਉਸ ਰਾਜੇ ਦਾ ਨਾਂ ਦੱਸੋ, ਉਸ ਪਰਜਾ ਦਾ ਨਾਂ ਦੱਸੋ ਜਿਨੇ ਆਪਣੇ ਰਾਜ ਭਾਗ ਦੇ ਵਿੱਚ ਬੇਗਮਪੁਰਾ, ਅਨੰਦਪੁਰ ਸਾਹਿਬ ਤੇ ਸਰਬੱਤ ਦਾ ਭਲਾ ਵੇਖਿਆ ਹੋਵੇ, ਤਾਂ ਜਵਾਬ ਮਿਲੇਗਾ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਹੜੇ ਦਾਣੇ ਲੋਕਾਂ ਦੇ ਘਰਾਂ 'ਚ ਛੱਡ ਕੇ ਆਉਂਦੇ ਨੇ। ਉਸ ਰਾਜ ਵਰਗਾ ਦੁਨੀਆ ਤੇ ਰਾਜ ਕੋਈ ਨਹੀਂ। ਉਸ ਸਮੇਂ ਦੀ ਸੁਖੀ ਪਰਜਾ ਵਰਗੀ ਦੁਨੀਆ ਤੇ ਸੁਖੀ ਪਰਜਾ ਕੋਈ ਨਹੀਂ। ਤੀਸਰਾ ਸਵਾਲ, ਦੁਨੀਆ ਤੇ ਕਿਹੜਾ ਸਮਾਜ ਹੈ ਜਿਹੜਾ ਦੂਜਿਆਂ ਲਈ ਆਪਾ ਕੁਰਬਾਨ ਕਰਦਾ ਹੈ? ਸੰਗਤ ਪੰਗਤ ਦੇ ਵਿੱਚ ਦੁਸ਼ਮਣ ਵੀ ਆ ਜਾਏ, ਉਹਨੂੰ ਵੀ ਪ੍ਰਸ਼ਾਦਾ ਛਕਾਉਂਦੇ ਨੇ। ਉੱਥੇ ਨਾਮ ਆਏਗਾ, ਸਿੱਖ ਨੇ, ਉਹ ਗੁਰੂ ਨਾਨਕ ਦੇ ਵਾਰਸ ਨੇ। ਔਰ ਟਰੰਪ ਵਰਗਿਆਂ ਨੇ, ਕਰੋਨਾ ਜਦੋਂ ਆਇਆ, ਲੋਕ ਅੰਦਰਾਂ 'ਚ ਸੀ, ਕਿਸਾਨ ਮੋਰਚਿਆਂ ਵਿੱਚ ਸੀ। ਇਹੀ ਹੋਇਆ ਨਾ? ਤੇ ਗੁਰਮੁਖੋ, ਉਸ ਵਕਤ ਟਰੰਪ ਅਮਰੀਕਾ ਦੀ ਤਾਕਤ ਨੇ ਕਹਿ ਦਿੱਤਾ, ਦੁਨੀਆ ਦੇ ਉੱਤੇ ਜੇ ਕੋਈ ਆਫਤਾਂ ਤੋਂ ਬਚਾ ਸਕਦਾ ਹੈ, ਸਿੱਖ ਤੇ ਗੁਰਦੁਆਰਾ ਬਚਾ ਸਕਦਾ ਆ, ਜਿਹੜਾ ਚੌਵੀ ਘੰਟੇ ਸਾਰੇ ਲੋਕਾਂ ਲਈ ਖੁੱਲ੍ਹਾ ਮਿਲਦਾ। ਇਹ ਜਵਾਬ ਮਿਲੇ ਨੇ, ਇਹ ਪੜ੍ਹਾਏ ਜਾਂਦੇ ਨੇ। ਆਰਥਿਕ ਤੌਰ ਤੇ ਵੰਡ ਕੇ ਖਾਣ ਵਾਲਿਆਂ ਦੇ ਨਾਂ ਲਿਖੇ ਜਾਣ, ਜਿਹੜੇ ਸਰਕਾਰ ਦਾ ਪੈਸਾ, ਗੁਰਦੁਆਰੇ ਦੇ ਪੈਸੇ ਨੂੰ ਚੋਰੀ ਕਰਨਾ ਹਰਾਮ ਸਮਝਦੇ ਨੇ, ਕਮਾਈ ਕਰਕੇ ਵੰਡ ਕੇ ਛਕਣ ਨੂੰ ਧਰਮ ਸਮਝਦੇ ਨੇ, ਉਹਨਾਂ ਦਾ ਨਾਂ ਦੱਸੋ। ਉੱਥੇ ਨਾਂ ਲਿਖਿਆ ਜਾਊ ਗੁਰੂ ਨਾਨਕ ਦੇ ਇਹਨਾਂ ਕਿਸਾਨ ਸਿੱਖਾਂ ਦਾ, ਜਿਹੜੇ ਦੂਜਿਆਂ ਦਾ ਢਿੱਡ ਭਰਦੇ ਆ। ਇਹ ਲਿਖੇ ਜਾਣੇ ਨੇ, ਇਹ ਬੋਲੇ ਜਾਣੇ ਨੇ, ਕਿਰਤੀ ਸਿੱਖਾਂ ਦੇ ਨਾਂ ਲਿਖੇ ਜਾਂਦੇ। ਤੇ ਗੁਰਮੁਖੋ, ਇਹ ਵੀ ਸਵਾਲ ਕੀਤਾ ਜਾਊ, ਉਸ ਰਾਜ ਦਾ ਨਾਂ ਦੱਸੋ, ਉਸ ਸਰਕਾਰ ਦਾ ਨਾਂ ਦੱਸੋ, ਜਿਸ ਸਰਕਾਰ ਦੇ ਵੇਲੇ ਕਿਸਾਨ ਘਰਾਂ 'ਚ ਨਹੀਂ, ਸੜਕਾਂ ਤੇ ਸੌਂਦੇ ਸਨ, ਭੁੱਖੇ ਮਰਦੇ ਸਨ, ਡਾਂਗਾਂ ਵੱਜੀਆਂ, ਬੰਦੇ ਮਰੇ, ਖੁਦਕੁਸ਼ੀਆਂ ਹੋਈਆਂ। ਉਸ ਸਰਕਾਰ ਦਾ ਤੇ ਉਸ ਰਾਜੇ ਦਾ ਨਾਂ ਦੱਸੋ। ਆਉਣ ਵਾਲੇ ਪੰਜ ਸੌ ਸਾਲ ਨੂੰ ਨਿਆਣੇ ਲਿਖਿਆ ਕਰਨਗੇ, ਉਸ ਵਕਤ ਦੇ ਰਾਜੇ ਦਾ ਨਾਂ ਮੋਦੀ।
ਤੇ ਸਰਕਾਰ ਬੀਜੇਪੀ ਦੀ, ਤੇ ਕਿਹੜੇ ਦੇਸ਼ ਦੇ ਲੋਕ ਸੜਕਾਂ ਤੇ ਸੌਂਦੇ ਸਨ? ਕਹਿੰਦੇ ਭਾਰਤ ਲੋਕ ਦੇ ਕਿਸਾਨ ਸੜਕਾਂ ਤੇ ਹੀ ਰਹਿੰਦੇ ਆ। ਇਹ ਲਿਖਿਆ ਜਾਣਾ ਹੈ ਆਉਣ ਵਾਲੇ ਸਮੇਂ 'ਚ। ਉਸ ਦੇਸ਼ ਦਾ ਨਾਂ ਦੱਸੋ, ਉਸ ਸਰਕਾਰ ਦਾ ਨਾਂ ਦੱਸੋ, ਜਿਸ ਸਰਕਾਰ ਦੇ ਸਮੇਂ 'ਚ ਕਿਸਾਨ ਘਰ ਨਹੀਂ, ਸੜਕ ਤੇ ਹੀ ਸੁੱਤਾ।